ਗੋਦ ਦਾ ਦਿੱਤਾ, ਪਿਆਰ ਦਿੱਤਾ, ਬੜਾ ਪਿਆਰਾ ਸਮਾਂ ਤੁਸੀਂ ਮੇਰੇ ਨਾਲ, ਮੈਂ ਤੁਹਾਡੇ ਨਾਲ ਬੜਾ ਹੀ ਸਮਾਂ ਬਿਤਾਇਆ ਹੈ, ਪਰ ਜਿੰਨਾ ਵੀ ਬਿਤਾਇਆ ਹੈ ਮੈਨੂੰ ਇੰਝ ਲੱਗਦਾ ਹੈ ਮੈਂ ਕਈ ਸੌ ਸਾਲ ਜੀ ਗਿਆ ਹੋਵਾਂ। ਤੇ ਮੇਰੇ ਪਿਤਾ ਜੀ, ਇਸ ਜਿੰਨੇ ਕੁ ਸਮੇਂ ਵਿੱਚ ਮੈਂ ਕਿਤੇ ਕੋਈ ਕੁਤਾਹੀ ਕੀਤੀ ਹੋਵੇ, ਜਦੋਂ ਕਦੇ ਮੈਂ ਕੋਈ ਜਾਣੇ ਅਣਜਾਣੇ ਭੁੱਲ ਕੀਤੀ ਹੋਵੇ ਤੇ ਮੈਨੂੰ ਖਿਮਾ ਕਰ ਦਿਓ, ਕਿਉਂਕਿ ਮੈਂ ਅੱਜ ਆਪ ਜੀ ਨੂੰ ਸਰੀਰ ਕਰਕੇ ਸਰੀਰਕ ਤੌਰ ਤੇ ਆਖਰੀ ਵਾਰ ਸਿਜਦਾ ਕਰਨ ਲੱਗਾ ਹਾਂ। ਭਾਵੇਂ ਵੀ ਕਿ ਮੈਂ ਆਤਮਾ ਆਤਮਿਕ ਤੌਰ ਤੇ ਤੁਹਾਡੇ ਨਾਲ ਹੀ ਹਾਂ, ਤੁਸੀਂ ਮੇਰੇ ਲਾਗੇ ਹੋ, ਤੇ ਸਰੀਰਕ ਤੌਰ ਤੇ ਜਿਹੜਾ ਸਰੀਰ ਜਨਮਿਆ ਹੈ, ਇਸ ਸਰੀਰ ਕਰਕੇ ਮੈਂ ਆਪ ਜੀ ਨੂੰ ਆਖਰੀ ਵਾਰ ਸਿਜਦਾ ਕਰ ਰਿਹਾ ਹਾਂ। ਤੇ ਮੇਰੀ ਇਸ ਬੰਦਨਾ ਨੂੰ ਪ੍ਰਵਾਨ ਕਰਿਓ, ਮੇਰੇ ਇਸ ਸਿਜਦੇ ਨੂੰ ਪ੍ਰਵਾਨ ਕਰਿਓ। ਕਹਿੰਦੇ ਦਸਮ ਪਾਤਸ਼ਾਹ ਨੇ ਅਸੀਸ ਦਿੱਤੀ ਕਿ ਪੁੱਤਰਾ, ਤੇਰਾ ਜੀਵਨ ਤਾਂ ਬੜੇ ਚਿਰ ਦਾ ਸਫਲ ਹੋ ਗਿਆ ਹੈ। ਤੂੰ ਤੇ ਪੂਰਾ ਜਦੋਂ ਸੂਰਬੀਰਾਂ ਵਿੱਚੋਂ ਸੂਰਬੀਰ ਤੂੰ ਤਿਆਰ ਹੋਇਆ ਨਾ, ਮਹਾਰਾਜ ਕਹਿੰਦੇ ਜਿਹੜਾ ਸੂਰਬੀਰ ਦਾ ਧਰਮ ਹੁੰਦਾ ਉਹ ਤੇਰਾ ਧਰਮ ਹੈ, ਜੋ ਇੱਕ ਅਸਲ ਪੁੱਤਰ ਦਾ ਫਰਜ਼ ਹੁੰਦਾ ਉਹ ਤੇਰਾ ਫਰਜ਼ ਹੈ, ਤੂੰ ਕੀਤਾ ਹੈ, ਤੂੰ ਨਿਭਾਇਆ ਹੈ। ਤੂੰ ਆਪ ਜੰਗ ਦੇ ਮੈਦਾਨ ਅੰਦਰ ਬਾਕੀ ਸਿੰਘਾਂ ਵਾਂਗ ਯੁੱਧ ਕਰਕੇ ਸ਼ਹੀਦੀ ਪਾਉਣ ਵਾਸਤੇ ਤਿਆਰ ਹੋਇਆ ਆ। ਇਹ ਤਾਂ ਬਹੁਤ ਵੱਡੀ ਆਗਿਆਕਾਰਤਾ ਵਾਲੀ ਗੱਲ ਹੈ ਜਿਹੜੀ ਤੁਸਾਂ ਨੇ ਕੀਤੀ ਹੈ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਦੇ ਵੱਡੇ ਫਰਜ਼ੰਦ ਸਾਹਿਬਜ਼ਾਦਾ ਅਜੀਤ ਸਿੰਘ ਸਾਹਿਬ ਜੀ ਉਥੋਂ ਦਸਮ ਪਿਤਾ ਮਹਾਰਾਜ ਪਾਤਸ਼ਾਹ ਕੋ ਆਗਿਆ ਲੈਂਦੇ ਹਨ।
ਪ੍ਰਬੀਰ ਸੰਗ ਪੰਚ ਭੀਰ ਜਾਏ ਮਨ ਕੈ ਮਨਾ।
ਕਹਿੰਦੇ ਨੇ ਨਾਲ ਪੰਜ ਸਿੰਘ ਸੂਰਬੀਰ ਗੁਰੂ ਸਾਹਿਬ ਜੀ ਦੇ ਪੁੱਤਰ ਦੇ ਨਾਲ ਤਿਆਰ ਹੋਏ ਹਨ।
ਸਵਈਆ ਆਲਮ ਸਿੰਘ ਧਰੇ ਸਭ ਆਜੁਦ, ਜਾਤ ਜਿਸੀ ਰਜਪੂਤ ਭਲੇਰੀ।
ਆਲਮ ਸਿੰਘ ਨੱਚਣਾ ਇਹਨੂੰ ਕਹਿੰਦੇ ਨੇ, ਬੜਾ ਤਗੜਾ ਨਿਸ਼ਾਨਚੀ, ਯੁੱਧ ਵਿਦਿਆ ਦਾ ਅਭਿਆਸੀ, ਗੁਰੂ ਘਰ ਦੇ ਪ੍ਰੇਮ ਨੇਮ ਦਾ ਅਭਿਆਸੀ, ਬਾਣੀ ਦਾ ਰਸੀਆ, ਗੁਰੂ ਨਾਲ ਚਿੱਤ ਜੋੜ ਕੇ ਜੀਣ ਵਾਲਾ। ਐਸਾ ਹੀ ਪ੍ਰੇਮ ਦਾ ਭਰਿਆ ਹੋਇਆ ਇੱਕ ਪਿਆਰਾ ਜਿਹਾ ਮੁਜੱਸਮਾ ਹੈ ਇਹ ਵੀ। ਇਸ ਨੂੰ ਗੁਰੂ ਕਲਗੀਧਰ ਮਹਾਰਾਜ ਨੇ ਬੜੀਆਂ ਸੇਵਾਵਾਂ ਸੌਂਪੀਆਂ ਸਨ ਤੇ ਬਹੁਤ ਬੜੇ ਅਦਬ ਨਾਲ ਜੀ ਚਿੱਤ ਲਾ ਕੇ ਸੇਵਾਵਾਂ ਨਿਭਾਉਂਦਾ ਰਿਹਾ। ਐਸੇ ਭਾਈ ਆਲਮ ਸਿੰਘ ਸਾਹਿਬ ਜੀ ਸਨ ਜਿਹੜੇ ਤਿਆਰ ਹੋਏ ਹਨ।
ਖਾਸ ਮੁਸਾਹਿਬ ਦਾਸ ਗੁਰੂ ਕੋ, ਪਾਸ ਰਹੈ ਨਿਤ ਸ੍ਰੀ ਮੁਖ ਹੇਰੀ।
ਇਹ ਮਹਾਰਾਜ ਸਾਹਿਬ ਜੀ ਦਾ ਖਾਸ ਮੁਸਾਹਿਬ ਰਹਿਆ ਜੀ, ਬਹੁਤ ਮਹਾਰਾਜ ਸਾਹਿਬ ਦੇ ਨੇੜੇ ਰਹਿ ਕਰਕੇ ਸੇਵਾ ਕਰਦਾ ਰਿਹਾ।
ਬੋਲਣ ਕੇਰ ਬਿਲਾਸ ਕਰੇ ਜਿਹੇ, ਸੰਗ ਸਦਾ ਕਰੁਣਾ ਬਹੁ ਤੇਰੀ।
ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬੋਲਣ ਕੇਰ ਬਿਲਾਸ ਕਰੇ ਜੇ ਸੰਗ ਸਦਾ ਕਰੁਣਾ ਬਹੁ ਤੇਰੀ। ਗੁਰੂ ਸਾਹਿਬ ਜੀ ਨਾਲ ਉਹਨੇ ਵੀ ਬਚਨ ਕੀਤੇ। ਦਇਆ ਦ੍ਰਿਸ਼ਟੀ ਦਸਮ ਪਾਤਸ਼ਾਹ ਨੇ ਭਾਈ ਆਲਮ ਸਿੰਘ ਉੱਪਰ ਵੀ ਕੀਤੀ ਹੈ।
ਆਇ ਸਲੇਹਤ ਸੰਗਰ ਕੇ ਮਨ ਹੋਏ ਆਨੰਦ ਚਲਿਓ ਤਿਸ ਬੇਰੀ।
ਆਗਿਆ ਲੈ ਕਰਕੇ ਮਹਾਰਾਜ ਪਾਤਸ਼ਾਹ ਦਸਮ ਪਿਤਾ ਜੀ ਕੋਲੋਂ ਉਹ ਵੀ ਉਥੋਂ ਤੁਰੇ ਹਨ।
ਗੁਰ ਨੰਦਨ ਸੰਗ ਆਨੰਦਤ ਅੰਗ, ਜਵਾਹਰ ਸਿੰਘ ਚਲਿਓ ਭਟ ਭਾਰੀ।
ਗੁਰਨੰਦਨ ਸੰਗ ਅਨੰਦਤ ਅੰਗ ਜਵਾਹਰ ਸਿੰਘ ਚਲਿਓ ਪਟ ਭਾਰੀ। ਭਾਈ ਜਵਾਹਰ ਸਿੰਘ ਸੂਰਬੀਰ ਯੋਧਾ ਇਹ ਵੀ ਨਾਲ ਚੱਲਣ ਲੱਗਾ ਹੈ।
ਜਿਮ ਆਵਤ ਬ੍ਰਿੰਦ ਮਲੇਛ।